ਦਿੱਲੀ ਵਿੱਚ ਹੋਈਆਂ ਤੀਸਰੀਆਂ ਮਾਸਟਰ ਗੇਮ ਦੇ ਵਿੱਚ ਪੰਜਾਬ ਦੀ ਹਾਕੀ ਟੀਮ ਨੇ 55 ਵਰਗ ਵਿੱਚ ਸੋਨੇ ਦਾ ਤੇ 45 ਵਰਗ ਵਿੱਚ ਚਾਂਦੀ ਦਾ ਤਗਮਾ ਹਾਸਲ ਕੀਤਾ। ਇਹ ਹਾਕੀ ਦੀ ਟੀਮ ਵਿੱਚ ਤਕਰੀਬਨ 10 ਖਿਡਾਰੀ ਜੋ ਹਨ ਉਹ ਸਮਰਾਲਾ ਇਲਾਕੇ ਦੇ ਹਨ। ਇਹਨਾਂ ਖਿਡਾਰੀਆਂ ਦਾ ਦਿੱਲੀ ਤੋਂ ਵਾਪਸ ਪਰਤਣ ਉੱਤੇ ਸਮਰਾਲਾ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਸਮਰਾਲਾ ਦੇ ਕਿੰਡਰ ਗਾਰਡਨ ਸਕੂਲ ਵਿੱਚ ਇੱਕ ਸਵਾਗਤ ਸਮਾਗਮ ਵਿੱਚ ਐਡਵੋਕੇਟ ਦਿਲਜੀਤ ਸ਼ਾਹੀ, ਸ਼ਾਹੀ ਸਪੋਰਟਸ ਅਕੈਡਮੀ ਤੋਂ ਗੁਰਵੀਰ ਸ਼ਾਹੀ ਅਤੇ ਸਮਰਾਲਾ ਨਗਰ ਕੌਂਸਲ ਦੇ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ, ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ, ਸਾਬਕਾ ਵਿਧਾਇਕ ਜਗਜੀਵਨ ਸਿੰਘ ਖੀਰਨੀਆ, ਕਿੰਡਰ ਗਾਰਡਨ ਸਕੂਲ ਦੇ ਮੈਨੇਜਮੈਂਟ ਟੀਮ, ਗਿਆਨੀ ਮਹਿੰਦਰ ਸਿੰਘ ਪੰਗਲਾ, ਸਾਬਕਾ ਪ੍ਰਧਾਨ ਨਗਰ ਕੌਂਸਲ ਸਮਰਾਲਾ ਅਤੇ ਹੋਰ ਵੀ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਪੰਜਾਬ ਹਾਕੀ ਟੀਮ ਵਿੱਚ ਸਮਰਾਲਾ ਦੇ 10 ਖਿਡਾਰੀਆਂ ਦੇ ਨਾਮ ਸ਼ਮੀ ਦੂਆ, ਦਿਲਜੀਤ ਸ਼ਾਹੀ, ਡਾਕਟਰ ਹਰਦੀਪ ਸ਼ਾਹੀ, ਰੁਪਿੰਦਰ ਸਿੰਘ ਗਿੱਲ, ਧਿਆਨ ਸਿੰਘ, ਗੁਰਪ੍ਰੀਤ ਬੇਦੀ, ਰਜਿੰਦਰ ਕੁਮਾਰ, ਸ਼ਰਿੰਦਰ ਸਿੰਘ ਉਟਾਲਾ, ਪਰਮਿੰਦਰ ਸਿੰਘ ਗੋਲੂ ਰਾਮਪੁਰ, ਮਨਦੀਪ ਸਿੰਘ ਸਨ।
ਮੇਰਾ ਨਾਮ ਕਮਲਜੀਤ ਸ਼ਾਹੀ, ਮੇਰੇ ਨਾਲ ਮੇਰੇ ਸਾਥੀ ਨੇ ਰੁਪਿੰਦਰ ਸਿੰਘ ਗਿੱਲ, ਤੇ ਅਸੀਂ ਖੇਲੋ ਮਾਸਟਰ ਦੇ ਵਿੱਚ ਜਿਹੜੀਆਂ ਤੀਜੀਆਂ ਹੋਈਆਂ ਨੇ ਨੈਸ਼ਨਲ ਗੇਮਸ ਦਿੱਲੀ ਦੇ ਵਿੱਚ, ਉੱਥੇ ਅਸੀਂ 45 ਦੇ ਵਿੱਚ ਤੇ 55 ਦੇ ਵਿੱਚ ਦੋ ਟੀਮਾਂ ਪੰਜਾਬ ਵੱਲੋਂ ਗਈਆਂ ਸੀਗੀਆਂ। ਜਿਹੜੀ 45 ਦੀ ਟੀਮ ਹੈ, ਉਹਨੇ ਸਿਲਵਰ ਮੈਡਲ ਜਿੱਤਿਆ ਤੇ ਫਸਟ ਉਹਨਾਂ ਦੇ ਵਿੱਚ ਸ਼ਿਮਲੇ ਦੀ ਟੀਮ ਸੀਗੀ ਹਿਮਾਚਲ ਦੀ, ਤੇ 55 ਦੇ ਵਿੱਚ ਸਾਡੀ ਟੀਮ ਜਿਹੜੀ ਆ ਗੋਲਡ ਮੈਡਲ ਜਿੱਤ ਕੇ ਆਈ ਹੈ। ਤੇ ਬਾਕੀ ਮੇਰੇ ਸਾਥੀ ਨੇ ਜਿਹੜੇ ਸਾਡੀ ਟੀਮ ਦੇ ਵਿੱਚ ਚਾਰ ਓਲੰਪੀਅਨ ਖੇਡ ਰਹੇ ਸੀਗੇ ਤੇ ਬੜੀ ਵਧੀਆ ਜਿਹੜੀ ਅਸੀਂ ਇਹ ਗੇਮ ਜਿੱਤ ਕੇ ਆਪਣੇ ਵਾਪਸ ਆਏ ਹਾਂ। ਇਹਦੇ ਵਿੱਚ ਮੈਂ ਇੱਕ ਐਡੀਸ਼ਨ ਕਰਨੀ ਚਾਹੁੰਦਾ ਕਿ ਇਹਦੇ 'ਚ ਸੱਤ ਪਲੇਅਰ ਜਿਹੜੇ ਸੀਗੇ ਸਮਰਾਲੇ ਦੇ ਸੀ। ਮੋਸਟਲੀ ਮੁਕਾਬਲਾ ਜਿਹੜਾ ਪੰਜਾਬ ਦਾ ਸੀਗਾ, 55 ਦੇ ਦਾ ਸਾਡੀ ਬਹੁਤ ਅਪਰ ਹੈਂਡ ਸੀਗਾ। ਜਿਹੜਾ ਪਹਿਲਾ ਮੈਚ ਅਸੀਂ ਜਿੱਤਿਆ 11-0 ਤੇ ਜਿੱਤਿਆ ਸੀਗਾ ਤੇ ਫਾਈਨਲ ਦੇ ਵਿੱਚ ਵੀ ਅਸੀਂ 2-0 ਤੋਂ ਜਿੱਤੇ ਹਾਂ। 45 ਦੇ ਵਿੱਚ ਮੁਕਾਬਲਾ ਬਹੁਤ ਸਖਤ ਸੀਗਾ। ਉਹਨਾਂ ਦੀ ਟੀਮ ਤੋਂ ਅਸੀਂ ਇੱਕ ਮੈਚ ਜਿਹੜਾ ਫਾਈਨਲ ਮੈਚ ਲੂਜ਼ ਕੀਤਾ, 1-0 ਤੇ ਅਸੀਂ ਹਾਰੇ ਅਤੇ ਸਾਡਾ ਸਿਲਵਰ ਮੈਡਲ ਆਇਆ ਤੇ ਜਿਹੜਾ ਹਿਮਾਚਲ ਸੀਗਾ ਉਹ ਗੋਲਡ ਲੈ ਕੇ ਪਹਿਲੇ ਨੰਬਰ ਤੇ ਰਿਹਾ।
ਦਿੱਲੀ ਵਿਖੇ ਮਾਸਟਰ ਗੇਮਸ ਹੋਈਆਂ ਨੇ, ਉਹਦੇ ਵਿੱਚ ਸਾਡੇ ਸਮਰਾਲੇ ਸ਼ਹਿਰ ਦੀ ਇਲਾਕੇ ਦੀ ਟੀਮ ਆ ਜਿਹੜੀ ਹਾਕੀ ਦੀ 45 ਸਾਲਾਂ ਤੇ 55 ਸਾਲਾਂ ਦੀ ਖੇਡਣ ਗਈ ਸੀ। ਉਹਦੇ ਵਿੱਚ ਤੇ ਦੋਨੋਂ ਜਿਹੜੇ ਮੈਡਲ ਆਏ ਨੇ, ਉਹਦੇ ਵਿੱਚ ਮੈਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਸਮਰਾਲੇ ਇਲਾਕੇ ਵੱਲੋਂ, ਕਿਉਂਕਿ ਇਹ ਜਿਹੜੇ ਖਿਡਾਰੀ ਨੇ ਸਾਰੇ, ਮੈਂ ਸਮਝਦਾ ਕਿ ਰਾਸ਼ਟਰੀ, ਅੰਤਰਰਾਸ਼ਟਰੀ ਖਿਡਾਰੀ ਨੇ ਸਾਰੇ। ਇਹ ਪਹਿਲਾਂ ਆਸਟ੍ਰੇਲੀਆ ਵੀ ਖੇਡ ਕੇ ਨੇ, ਉੱਥੇ ਵੀ ਮੈਡਲ ਜਿੱਤ ਕੇ ਲੈ ਕੇ ਆਏ ਨੇ। ਔਰ ਵੱਖ-ਵੱਖ ਮੈਂ ਸਮਝਦਾ ਕਿ ਇਹ ਜਿਹੜੇ ਨਗਰਾਂ ਤੋਂ, ਇਲਾਕੇ ਤੋਂ, ਸ਼ਹਿਰ ਤੋਂ ਨੇ ਜਿਹੜੇ ਖਿਡਾਰੀ ਨੇ, ਇਹ ਮੈਂ ਸਮਝਦਾ ਨੌਕਰੀ ਵੀ ਕਰਦੇ ਨੇ, ਟੀਚਰ ਵੀ ਨੇ, ਡਾਕਟਰ ਵੀ ਨੇ। ਵੱਖ-ਵੱਖ ਮੈਂ ਸਮਝਦਾ ਕਿ ਜਿਹੜੇ ਇਹ ਗੇਮਾਂ ਦੇ ਵਿੱਚ ਆਪਣਾ ਭਾਗ ਲੈਂਦੇ ਨੇ, ਇਹਨਾਂ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਵੱਡਾ ਟੂਰਨਾਮੈਂਟ ਹੋਇਆ ਸੀ, ਉਹਦੇ ਵਿੱਚ ਗੋਲਡ ਮੈਡਲ ਤੇ ਸਿਲਵਰ ਮੈਡਲ ਜਿੱਤ ਕੇ ਆਏ ਨੇ। ਅੱਜ ਇਹਨਾਂ ਦਾ ਸਨਮਾਨ ਰੱਖਿਆ ਗਿਆ ਸਾਰੇ ਇਲਾਕੇ ਵੱਲੋਂ, ਸ਼ਹਿਰ ਵੱਲੋਂ। ਅੱਜ ਇਹਨਾਂ ਦਾ ਸਨਮਾਨ ਕਰਦੇ ਹੋਏ ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਾਂ। ਇਹਨਾਂ ਨੂੰ ਲੱਖ ਲੱਖ ਵਧਾਈ।
ਹਾਂਜੀ, ਆਪਣਾ ਨਾਮ ਦੱਸ ਦਿਓ ਸ਼ਾਹੀ ਸਾਹਿਬ। ਅੱਜ ਜਿਹੜਾ ਇਹ ਕੀਤਾ ਵਾ ਪੰਜਾਬ।
ਸਵਾਗਤ ਕੀਤਾ ਗਿਆ ਹਾਕੀ ਟੀਮ ਦਾ, ਕੀ ਕਹਿਣਾ ਚਾਹੋਗੇ?
ਮੈਂ ਐਡਵੋਕੇਟ ਦਲਜੀਤ ਸਿੰਘ ਸ਼ਾਹੀ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਮਰਾਲੇ ਸ਼ਹਿਰ ਦੇ 9 ਪਲੇਅਰ, ਜਿਨ੍ਹਾਂ ਚੋਂ 10ਵਾਂ ਪਲੇਅਰ ਪਿੰਡ ਰਾਮਪੁਰ ਨੇੜੇ ਉਹਦਾ ਸੀਗਾ, ਤੇ ਉਹ ਦਿੱਲੀ ਤੋਂ 55 ਸਾਲ ਦੀ ਟੀਮ ਔਰ 45 ਸਾਲ ਵਾਲੀ ਟੀਮ ਦੇ ਵਿੱਚ ਗੋਲਡ ਔਰ ਸਿਲਵਰ ਮੈਡਲ ਲੈ ਕੇ ਆਏ ਨੇ। ਇਹ ਤੀਜਾ ਖੇਲੋ ਭਾਰਤ ਜਿਹੜਾ ਉੱਥੇ ਮੈਚ ਹੋਇਆ ਸੀਗਾ, ਉਹਦੇ ਵਿੱਚੋਂ ਇਹਨਾਂ ਨੇ ਸਾਰੇ ਇੰਡੀਆ ਦੇ ਵਿੱਚੋਂ ਇਹ ਗੋਲਡ ਜਿੱਤਿਆ ਹੈਗਾ। ਔਰ ਸਮਰਾਲੇ ਦੀ ਉਹ ਸਾਰੀ ਟੀਮ ਸੀਗੀ, ਇਸ ਕਰਕੇ ਸਮਰਾਲੇ ਇਲਾਕੇ ਦੇ ਲੋਕਾਂ ਦਾ ਇਹ ਫਰਜ਼ ਬਣਦਾ ਸੀਗਾ ਕਿ ਇਸ ਟੀਮ ਦੇ ਆਉਣ ਤੇ ਉਹਨਾਂ ਦਾ ਸਵਾਗਤ ਕਰੀਏ। ਇਸੇ ਕਰਕੇ ਅੱਜ ਜਿਹੜਾ ਫੰਕਸ਼ਨ ਕੀਤਾ ਹੈਗਾ ਅਸੀਂ। ਔਰ ਇਸ ਸਵਾਗਤ ਦੇ ਵਿੱਚ ਸਾਡੇ ਨਾਲ ਸਾਬਕਾ MLA Jagjivan Singh Khirnia, Karanveer Singh Dhillon, Sardar Amrik Singh Dhillon ਔਰ ਜਗਤਾਰ ਸਿੰਘ MLA ਮੌਜੂਦਾ ਨੇ, ਉਹ ਸ਼ੁਭ ਕਾਮਨਾਵਾਂ ਭੇਜੀਆਂ ਹੈਗੀਆਂ ਨੇ। ਉਹ ਆ ਮੂਹਰੇ ਹੋ ਕੇ ਉਹਨਾਂ ਨੇ ਸਵਾਗਤ ਕੀਤਾ। ਮੈਨੂੰ ਲੱਗਦੀ ਹੈ ਸਾਰੇ ਸਮਰਾਲੇ ਵੱਲੋਂ ਮੈਂ ਫਿਰ ਤੋਂ ਸਾਰੇ ਪਲੇਅਰਾਂ ਨੂੰ ਬਹੁਤ ਬਹੁਤ ਮੁਬਾਰਕ ਪੇਸ਼ ਕਰਦਾ। ਆਹ ਦੇਖੋ।
ਸਰ, ਸਵਾਗਤ ਕੀਤਾ ਗਿਆ ਜੀ ਟੀਮ ਦਾ, ਅੱਜ ਗੋਲਡ ਮੈਡਲ ਵੀ ਤੇ ਸਿਲਵਰ ਵੀ ਰਿਹਾ, ਕੀ ਕਹਿਣਾ ਚਾਹੋਗੇ?
ਨੈਸ਼ਨਲ ਪੱਧਰ ਤੇ ਜੋ ਤੀਜੀ ਖੇਲੋ ਮਾਸਟਰਸ ਗੇਮਸ ਹੋਈਆਂ ਨੇ, ਜੋ ਕਿ ਸੀਨੀਅਰ ਪਲੇਅਰਸ ਵਾਸਤੇ, ਜਿਨ੍ਹਾਂ ਨੂੰ ਆਮ ਤੌਰ ਤੇ ਕੋਈ ਪਲੇਟਫਾਰਮ ਨਹੀਂ ਮਿਲਦਾ ਕੁਝ ਉਮਰ ਤੋਂ ਬਾਅਦ, ਉਹਨਾਂ ਵਾਸਤੇ ਸਰਕਾਰ ਵੱਲੋਂ ਇੱਕ ਪਲੇਟਫਾਰਮ ਬਣਾਇਆ ਗਿਆ ਔਰ ਉਸ ਪਲੇਟਫਾਰਮ ਤੇ ਨੈਸ਼ਨਲ ਲੈਵਲ ਤੇ ਜਾ ਕੇ ਸਮਰਾਲੇ ਦੇ 8 ਪਲੇਅਰ ਜਿਹੜੇ ਹੈਗੇ ਨੇ, 8 ਜਾਂ 10 ਪਲੇਅਰ ਸਮਰਾਲੇ ਹਲਕੇ ਦੇ, ਉਹ ਸਮਰਾਲੇ ਦਾ ਨਾਮ ਰੋਸ਼ਨ ਕਰਕੇ ਆਏ ਨੇ। 55 ਸਾਲ ਔਰ 45 ਸਾਲ ਦੀ ਉਮਰ 'ਚ ਗੋਲਡ ਮੈਡਲ ਔਰ ਸਿਲਵਰ ਮੈਡਲ ਜਿਹੜਾ ਉਹ ਲੈ ਕੇ ਆਏ ਨੇ। ਔਰ ਇਸ ਖੁਸ਼ੀ ਨੂੰ ਸਾਂਝੀ ਕਰਨ ਵਾਸਤੇ ਸਮਰਾਲੇ ਦੇ ਜਿਹੜੇ ਉੱਘੀਆਂ ਸ਼ਖਸੀਅਤਾਂ ਸੀ, ਜਿਨ੍ਹਾਂ 'ਚ ਗਿਆਨੀ ਭੰਗਲਾ ਜੀ, ਜਗਜੀਵਨ ਸਿੰਘ ਖੀਰਨੀਆ ਸਾਹਿਬ ਸਾਬਕਾ MLA, advocate ਸ਼ਾਹੀ ਸਾਹਿਬ ਤੇ ਸ਼ਾਹੀ ਸਪੋਰਟਸ ਕੰਪਲੈਕਸ ਤੋਂ, ਸ਼ਾਹੀ ਸਪੋਰਟਸ ਅਕੈਡਮੀ ਤੋਂ ਸ਼ਾਹੀ ਜੀ, ਇਹ ਸਾਰੇ ਰਲ ਮਿਲ ਕੇ ਇਹਨਾਂ ਨੇ ਪ੍ਰੋਗਰਾਮ ਬਣਾਇਆ ਔਰ ਸਾਡੇ ਖਿਡਾਰੀ ਸਾਥੀਆਂ ਨੂੰ, ਸੀਨੀਅਰ ਖਿਡਾਰੀ ਸਾਥੀਆਂ ਨੂੰ ਪ੍ਰੇਰਨਾ ਔਰ ਉਤਸ਼ਾਹ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਸਵਾਗਤ ਕਰਨ ਵਾਸਤੇ ਪਹੁੰਚੇ। ਜ਼ਰੂਰੀ ਹੈ ਗੱਲਾਂ ਬਹੁਤ ਇਹ ਕਰਨੀਆਂ ਨੇ। ਇਹ ਜਿਹੜੇ ਛੋਟੇ ਛੋਟੇ ਪ੍ਰੋਗਰਾਮ ਨੇ, ਛੋਟੇ ਛੋਟੀਆਂ ਜਿਹੜੀਆਂ ਇਹ ਜੋ ਸੰਕੇਤ ਹੁੰਦੇ ਨੇ, ਇਹ ਦੇਣੇ ਬੜੇ ਜ਼ਰੂਰੀ ਹੁੰਦੇ ਨੇ, ਜਿਨ੍ਹਾਂ ਕਰਕੇ ਇਹਨਾਂ ਦਾ ਵੀ ਜਿਹੜਾ ਹੌਸਲਾ ਹੈ ਉਹ ਵੱਧਦਾ ਹੈ ਔਰ ਨਾਲ ਹੀ ਇਹ ਸਾਰੇ ਜਿਹੜਾ ਸੁਸਾਇਟੀ ਹੈ ਉਹਨੂੰ ਵੀ ਪਤਾ ਲੱਗਦਾ ਵੀ ਜਿਹੜਾ ਬੰਦਾ ਸਮਰਾਲੇ ਦਾ ਜਾਂ ਆਪਣੇ ਘਰ ਦਾ ਜਾਂ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਕੇ ਆਉਂਦਾ ਹੈ, ਉਹਨੂੰ ਕਿਸ ਤਰੀਕੇ ਸਾਰੇ ਗਲ ਨਾਲ ਲਾਉਂਦੇ ਨੇ। ਸੋ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਜਦੋਂ ਇਸ ਉਮਰ 'ਚ ਵੀ ਆ ਕੇ ਉਹ ਖੇਡ ਦਾ ਪਿਆਰ ਜਿਹੜਾ ਹੈ ਇਹਨਾਂ ਨੂੰ ਦਿੱਲੀ ਤੱਕ, ਹੋਰ ਦੂਰ ਦੂਰ ਥਾਵਾਂ ਤੇ ਲੈ ਕੇ ਜਾਂਦਾ ਹੈ। ਸੋ ਬਹੁਤ ਖੁਸ਼ੀ ਦੀ ਗੱਲ ਔਰ ਮੈਂ ਆਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਇਸ ਤਰੀਕੇ ਮੱਲਾਂ ਜਿਹੜੀਆਂ ਮਾਰਦੇ ਰਹਿਣਗੇ।
ਤੀਜੀ ਖੇਲੋ ਮਾਸਟਰ ਗੇਮਜ਼ ਚੈਂਪੀਅਨਸ਼ਿਪ ਹੈ ਜਿਹੜੀ 2023 ਦਿੱਲੀ ਵਿਖੇ ਹੋਈ ਹੈ, ਜਿਹਦੇ ਵਿੱਚ ਪੰਜਾਬ ਦੀਆਂ ਦੋ ਟੀਮਾਂ, ਇੱਕ 45 ਸਾਲ ਵਾਲੀਆਂ, ਇੱਕ 55 ਸਾਲ ਵਾਲੀਆਂ, ਦੋ ਟੀਮਾਂ ਗਈਆਂ ਖੇਡਣ ਵਾਸਤੇ ਉੱਥੇ ਮਾਸਟਰ ਗੇਮ ਦੇ ਵਿੱਚ, ਜਿਹਦੇ ਵਿੱਚ ਸਾਡੇ ਸਮਰਾਲੇ ਹਲਕੇ ਦੇ 9 ਪਲੇਅਰ ਖੇਲੇ ਔਰ ਉਹਦੇ ਵਿੱਚੋਂ ਜਿਹੜੀ 45 ਸਾਲਾਂ ਸੀ ਉਹਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਏ ਨੇ, 55 ਸਾਲ ਵਾਲੀ ਦੇ ਵਿੱਚੋਂ ਗੋਲਡ ਮੈਡਲ ਮਿਲਿਆ। ਇਹਦਾ ਅੱਜ ਫੰਕਸ਼ਨ ਕਿੰਡਰਗਾਰਟਨ ਸਕੂਲ ਦੇ ਵਿੱਚ ਉਹਨਾਂ ਦਾ ਸਨਮਾਨ ਕਰਨ ਵਾਸਤੇ ਪਲੇਅਰਾਂ ਦਾ ਰੱਖਿਆ ਗਿਆ, ਜਿਹਦੇ ਵਿੱਚ ਸਾਡੇ ਹਲਕੇ ਦੇ ਬਹੁਤ ਸਾਰੇ ਸਨਮਾਨਯੋਗ ਜਗਜੀਵਨ ਸਿੰਘ ਕੀਰਨੀਆਂ, ਕਰਨਵੀਰ ਸਿੰਘ ਪ੍ਰਧਾਨ ਜਿਹੜਾ ਹੈਗਾ ਸਾਡੇ ਨਗਰ ਕੌਂਸਲ ਦੇ, ਤੇ ਹੋਰ ਬਹੁਤ ਸਾਰੇ ਸਨਮਾਨਯੋਗ ਸ਼ਖਸੀਅਤਾਂ, ਗੁਰਵੀਰ ਸ਼ਾਹੀ ਕਾਲਜ ਵਾਲੇ ਤੇ ਕਿੰਡਰਗਾਰਟਨ ਸਕੂਲ ਵਾਲੇ, ਐਡਵੋਕੇਟ ਦਲਜੀਤ ਸ਼ਾਹੀ, ਬਹੁਤ ਸਾਰੇ ਸਨਮਾਨਯੋਗ ਜਿਹੜੇ ਸਾਡੇ ਹਲਕੇ ਦੇ ਆਗੂ ਸੀ, ਉਹਨਾਂ ਵੱਲੋਂ ਸਨਮਾਨ ਕੀਤਾ ਗਿਆ ਤੇ ਪਲੇਅਰਾਂ ਦਾ ਅੱਗੇ ਵਾਸਤੇ, ਤਾਂ ਕਿ ਸਾਡੀ ਨਵੀਂ ਪਨੀਰੀ ਵੀ ਇਹਨਾਂ ਨੂੰ ਦੇਖ ਦੇਖ ਕੇ ਉਤਸ਼ਾਹ ਦੇ ਨਾਲ ਖੇਡਾਂ ਵੱਲ ਲੱਗੇ, ਨਸ਼ੇ ਦਾ ਜਿਹੜਾ ਕੋਹੜ ਚੱਲਿਆ ਪੰਜਾਬ ਨੂੰ, ਉਹ ਤੋਂ ਦੂਰ ਹੋ ਸਕੇ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ, ਅਸੀਂ ਰਲ ਮਿਲ ਕੇ ਸਨਮਾਨ ਕੀਤਾ ਹੈ।